ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਘਰ ਵਿੱਚ ਮੋਮੋਸ ਨਾਲ ਖਾਣ ਵਾਲੀ ਚਟਨੀ ਤਿਆਰ ਕਰਾਂਗੇ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੇ ਨੇ ਲਾਲ ਟਮਾਟਰ ਅਤੇ ਥੋੜ੍ਹਾ ਜਿਹਾ ਲਸਣ ਅਤੇ ਲਾਲ ਮਿਰਚ, ਸੁੱਕੀਆਂ ਲਾਲ ਮਿਰਚਾਂ ਨੇ, ਅਤੇ ਨਾਲ ਚਾਹੀਦੀ ਆਪਾਂ ਨੂੰ ਕੈਚਅਪ, ਟਮਾਟੋ ਕੈਚਅਪ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਤਿਆਰੀ ਬਣਾਉਣ ਦੀ। ਸਭ ਤੋਂ ਪਹਿਲਾਂ ਆਪਾਂ ਗੈਸ ਔਨ ਕਰਾਂਗੇ ਅਤੇ ਇੱਕ ਕੜਾਹੀ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਿਆ ਵਾ ਅਤੇ ਆਪਾਂ ਜਿਹੜੇ ਟਮਾਟਰ ਲਏ ਸੀ, ਇਹਨਾਂ ਦੇ ਉੱਪਰ ਆਪਾਂ ਇਸ ਤਰ੍ਹਾਂ ਕੱਟ ਲਾ ਦਾਂਗੇ ਅਤੇ ਇਹਨਾਂ ਨੂੰ ਪਾਣੀ ਵਿੱਚ ਪਾਵਾਂਗੇ। ਅਤੇ ਨਾਲ ਹੀ ਆਪਾਂ ਲਾਲ ਮਿਰਚਾਂ ਵੀ ਪਾ ਦੇਵਾਂਗੇ ਅਤੇ ਜਿਹੜਾ ਆਪਾਂ ਲਸਣ ਲਿਆ ਸੀ, ਆਪਾਂ ਲਸਣ ਵੀ ਵਿੱਚ ਪਾ ਦਾਂਗੇ। ਹੁਣ ਆਪਾਂ ਇਸ ਨੂੰ ਪੰਦਰਾਂ ਤੋਂ ਵੀਹ ਮਿੰਟ ਪੰਦਰਾਂ ਤੋਂ ਵੀਹ ਮਿੰਟ ਆਪਾਂ ਇਸ ਨੂੰ ਪਕਾਵਾਂਗੇ। ਇਸ ਤਰ੍ਹਾਂ ਜੋ ਆਪਣੇ ਟਮਾਟਰ ਅਤੇ ਲਸਣ ਅਤੇ ਮਿਰਚਾਂ ਨੂੰ ਪੰਦਰਾਂ ਮਿੰਟ ਹੋ ਗਏ ਨੇ, ਆਪਾਂ ਹੁਣ ਚੈੱਕ ਕਰਾਂਗੇ। ਨੇ ਬਿਲਕੁਲ ਬਣ ਕੇ ਤਿਆਰ ਨੇ। ਆਪਾਂ ਗੈਸ ਬੰਦ ਕਰ ਦਾਂਗੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਛਾਣ ਲਵਾਂਗੇ। ਆਪਾਂ ਇਹਨੂੰ ਬਿਲਕੁਲ ਠੰਡਾ ਕਰਾਂਗੇ। ਸੋ ਇਸ ਤਰ੍ਹਾਂ ਇਹਨਾਂ ਨੂੰ ਪਿਆਂ ਨੂੰ ਦਸ ਮਿੰਟ ਹੋ ਗਏ ਨੇ, ਜੋ ਆਪਣਾ ਬਿਲਕੁਲ ਠੰਡੇ ਹੋ ਗਏ ਨੇ। ਆਪਾਂ ਹੁਣ ਇਹ ਬਿਲਕੁਲ ਟਮਾਟਰ ਦੇ ਉੱਪਰੋਂ ਜੋ ਛਿਲਕਾ ਵਾ ਉਤਾਰ ਦੇਵਾਂਗੇ। ਛਿਲਕਾ ਉਤਾਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸੀ ਵਿੱਚ ਪੀਸ ਲਵਾਂਗੇ। ਸੋ ਇਸ ਤਰ੍ਹਾਂ ਆਪਾਂ ਜਿਹੜਾ ਇਹਦਾ ਪੇਸਟ ਬਣਾ ਕੇ ਤਿਆਰ ਕਰ ਲਿਆ ਵਾ। ਹੁਣ ਆਪਾਂ ਇੱਕ ਕੜਾਹੀ ਲਵਾਂਗੇ, ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਵਾਂਗੇ। ਮੈਂ ਇਹਦੇ ਵਿੱਚ ਰਿਫਾਈਂਡ ਤੇਲ ਯੂਜ਼ ਕੀਤਾ ਵਾ। ਜਦੋਂ ਆਪਣਾ ਤੇਲ ਥੋੜ੍ਹਾ ਜਿਹਾ ਗਰਮ ਹੋ ਗਿਆ ਤਾਂ ਆਪਾਂ ਜਿਹੜਾ ਪੇਸਟ ਤਿਆਰ ਕੀਤਾ ਸੀ, ਉਹਨੂੰ ਤੇਲ ਵਿੱਚ ਪਾਵਾਂਗੇ। ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਕਿ ਜਿਹੜਾ ਇਹਦਾ ਕੱਚਾਪਣ ਰਹਿੰਦਾ ਉਹ ਖਤਮ ਹੋ ਜਾਵੇ। ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਐਡ ਕਰਾਂਗੇ। ਅਤੇ ਆਪਾਂ ਨਮਕ ਐਡ ਕਰਾਂਗੇ।
ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਚੀਨੀ ਐਡ ਕਰਾਂਗੇ। ਚੀਨੀ ਐਡ ਕਰਨਾ ਜਿਹੜਾ ਇਹਦਾ ਟੇਸਟ ਆ ਬੈਲੈਂਸ ਹੋ ਜਾਂਦਾ ਵਾ ਅਤੇ ਜਿਹੜੀ ਆਪਣੀ ਸੌਸ ਆ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਆਪਾਂ ਇਸ ਨੂੰ ਘੱਟ ਮੀਡੀਅਮ 'ਤੇ ਪਕਾ ਲਵਾਂਗੇ, ਘੱਟ ਗੈਸ 'ਤੇ ਪਕਾ ਲਵਾਂਗੇ। ਆਪਾਂ ਥੋੜ੍ਹੇ ਜਿਹੇ ਇਹਦੇ ਵਿੱਚ ਚਿੱਲੀ ਫਲੇਕਸ ਵੀ ਐਡ ਕਰਾਂਗੇ। ਸੋ ਆਪਾਂ ਇਸ ਤਰ੍ਹਾਂ ਆਪਣੀ ਜਿਹੜੀ ਚਟਨੀ ਬਣ ਕੇ ਤਿਆਰ ਆ, ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਕੈਚਅਪ ਵੀ ਤੇ ਪਾ ਦੇਵਾਂਗੇ। ਕੈਚਅਪ ਪਾਉਣ ਨਾਲ ਇਹਦਾ ਜੋ ਟੇਸਟ ਆ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਵਾ। ਸੋ ਇਸ ਤਰ੍ਹਾਂ ਆਪਣੀ ਜੋ ਚਟਨੀ ਆ ਬਿਲਕੁਲ ਬਣ ਕੇ ਤਿਆਰ ਆ। ਤੁਸੀਂ ਘਰ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਮੋਮੋਸ ਨਾਲ ਖਾਣ ਵਾਲੀ ਚਟਨੀ ਤਿਆਰ ਕਰ ਸਕਦੇ ਹੋ। ਜੋ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਤੁਸੀਂ ਵੀ ਘਰ ਵਿੱਚ ਟਰਾਈ ਜ਼ਰੂਰ ਕਰਿਓ। ਬਾਜ਼ਾਰ ਨਾਲੋਂ ਬਹੁਤ ਹੀ ਵਧੀਆ ਬਣ ਕੇ ਘਰ ਵਿੱਚ ਤਿਆਰ ਹੁੰਦੀ ਹੈ ਅਤੇ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦੀ ਹੈ। ਸੋ ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਿਓ। ਸੋ thank you ਜੀ।